ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਹਰਵਿੰਦਰ ਕੌਰ, ਪਿੰਡ ਸਾਹੋਕੇ, ਡਿਸਟ੍ਰਿਕਟ ਮੋਗਾ। ਅੱਜ ਸਾਡੇ ਸਤਿਕਾਰਯੋਗ ਸੰਜੀਵ ਸੇਤੀਆ ਜੀ ਫਰੀਦਕੋਟ ਦੇ ਪਿੰਡ ਮਹਿਮੂਆਣਾ ਬੋਸਟਨ ਇੰਟਰਨੈਸ਼ਨਲ ਸਕੂਲ ਦੇ ਵਿੱਚ ਪਹੁੰਚੇ ਆ। ਉਹਨਾਂ ਦਾ ਅੱਜ lecture ਸੈਸ਼ਨ ਆ। ਉਹਨਾਂ ਦਾ ਅੱਜ lecture ਸੈਸ਼ਨ ਆ ਤੇ ਨਾਲ ਹੀ ਸਾਡੀ ਜੋ ਅਸੀਂ naroi sehat ਦੇ ਟੀਮ ਮੈਂਬਰ ਜਾਂ ਸਾਰੇ ਅਸੀਂ ਪਹੁੰਚੇ ਆ ਉੱਥੇ। ਤੇ ਅੱਜ ਦੇ lecture ਸੈਸ਼ਨ ਦੇ ਵਿੱਚ ਤੁਹਾਨੂੰ ਦੱਸਣਗੇ ਵੀ ਕਿਵੇਂ ਅਸੀਂ ਬਿਮਾਰੀਆਂ ਦਾ ਖਾਤਮਾ ਕਰ ਸਕਦੇ ਹਾਂ ਬਿਨਾਂ ਦਵਾਈਆਂ ਤੋਂ, ਤੇ ਕਿਵੇਂ ਅਸੀਂ ਆਪਣੇ ਪਾਣੀ ਨੂੰ ਗੰਧਲਾ ਹੋਣ ਤੋਂ ਬਚਾ ਸਕਦੇ ਹਾਂ, ਤੇ ਕਿਵੇਂ ਅਸੀਂ ਆਪਦੇ ਜੋ ਵੀ ਸਾਨੂੰ ਬਿਮਾਰੀਆਂ ਆ ਰਹੀਆਂ, ਮੁਸ਼ਕਲਾਂ ਆ ਰਹੀਆਂ, ਉਹਨਾਂ ਨੂੰ ਅਸੀਂ ਬਿਨਾਂ ਦਵਾਈਆਂ ਤੋਂ ਕਿਵੇਂ ਠੀਕ ਕਰਨਾ। ਤੇ ਉਹ ਅੱਜ ਦੇ lecture ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਣਗੇ। ਤੇ ਕਿਰਪਾ ਕਰਕੇ ਸਾਰੀਆਂ ਵੀਡੀਓਜ਼ ਮਗਰ ਦੀ ਮਗਰ ਪਾਈਆਂ ਜਾਣਗੀਆਂ ਤੇ ਤੁਸੀਂ ਧਿਆਨ ਨਾਲ ਸੁਣਨੀਆਂ ਤੇ ਜੋ ਵੀ ਆਪਣਾ ਸਿਹਤ ਸੰਬੰਧੀ ਤੁਹਾਨੂੰ ਵਿਚਾਰ ਦੱਸੇ ਜਾਣਗੇ, ਉਹਨਾਂ ਤੇ ਅਮਲ ਕਰਨਾ ਤੇ ਤੁਹਾਡੇ ਲਈ ਇਹ ਫਾਇਦੇਮੰਦ ਹੋਏਗਾ, ਕਿਉਂਕਿ ਖਰਚਾ ਕੋਈ ਕਰਨਾ ਨਹੀਂ, ਤੁਸੀਂ ਕੁਛ ਲੈ ਕੇ ਨਹੀਂ ਆਉਣਾ ਬਾਹਰੋਂ, ਆਪਣੇ ਘਰ ਦੀਆਂ ਚੀਜ਼ਾਂ ਨਾਲ ਹੀ ਆਪਣੇ ਜਿਹੜੇ ਆਪਣੇ ਸਰੀਰ ਨੂੰ ਰੋਗ ਲੱਗੇ ਆ, ਬਿਮਾਰੀਆਂ ਲੱਗੀਆਂ, ਉਹਨਾਂ ਦਾ ਖਾਤਮਾ ਕਰਨਾ। ਤੇ ਚਲੋ ਹੁਣ ਸੁਣੋ ਜੀ ਤੁਸੀਂ ਉਹਨਾਂ ਦੇ ਵਿਚਾਰ ਅੱਜ ਦੇ।
ਹੁਣ ਆਪਾਂ ਹਾਈਟ ਵਧਾਉਣੀ ਹੈ। ਧਿਆਨ ਨਾਲ ਸੁਣੀਆਂ ਮੇਰੀਆਂ ਗੱਲਾਂ, ਠੀਕ ਹੈ?
ਧਿਆਨ ਨਾਲ ਸੁਣੋ, ਧਿਆਨ ਨਾਲ ਸੁਣੋ।
ਸਾਡੇ ਇੱਥੇ ਪਹੁੰਚੇ ਹੋਏ ਮਹਿਮਾਨ ਸੰਜੀਵ ਸੇਤੀਆ ਜੀ, ਆਡੀਟਰ ਅਫਸਰ, ਸਹਿਕਾਰੀ ਸੇਵਾਵਾਂ, ਜ਼ਿਲ੍ਹਾ ਮੋਹਾਲੀ, naroi sehat ਦੇ ਸੰਸਥਾਪਕ ਅਤੇ doctor Deepak Arora ji, Director of Punjab Degree and Malwa Polytechnic College, Jeet Singh Gandhi sir, Principal of Malwa Polytechnic College, Sardar Rajwinder Singh, sarpanch ਪਿੰਡ ਮਹਿਮੂਆਣਾ, ਸਰਦਾਰ ਸੁਖਪ੍ਰੀਤ ਸਿੰਘ, ਸਰਪੰਚ ਪਿੰਡ ਮਮਾਰਾ, ਪ੍ਰਦੀਪ ਸ਼ਰਮਾ ਚਮਕ ਪ੍ਰੈਸ, ਜਗਪਾਲ ਸਿੰਘ ਬਰਾੜ, ਬੇਅੰਤ ਸਿੰਘ ਪਿੰਡ ਮੜਾਕ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ, ਜੋ ਇੱਥੇ ਉਹਨਾਂ ਨੇ ਕੀਮਤੀ ਟਾਈਮ ਕੱਢ ਕੇ ਸਾਡੇ ਵਿੱਚ ਪਧਾਰੇ। Welcome sir, welcome.
ਤੇ ਅਸੀਂ ਹੁਣ ਇੱਥੇ ਅੱਜ ਦੇ program ਦਾ ਆਗਾਜ਼ ਕਰਦੇ ਹਾਂ ਇੱਕ ਸ਼ਬਦ ਕੀਰਤਨ ਨਾਲ, ਜੋ ਬੋਸਟਨ ਇੰਟਰਨੈਸ਼ਨਲ
ਜੈਕਾਰਾ ਲਗਾ ਦਈਏ ਪਹਿਲਾਂ। ਸਤਿ ਸ੍ਰੀ ਅਕਾਲ। ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਹਰਵਿੰਦਰ ਸਿੰਘ ਜੀ, ਸਰਦਾਰ ਹਰਵਿੰਦਰ ਸਿੰਘ ਜੀ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਜ਼ਿਲ੍ਹਾ ਫਰੀਦਕੋਟ ਦੇ ਸਮਾਜ ਸੇਵੀ, ਚੰਗੀ ਸੋਚ। ਠੀਕ ਹੈ, ਕਦੇ ਕੋਈ ਕਹੇ ਵੀ ਚਾਹ ਪੀ ਲਓ ਤਾਂ ਉਹਨੂੰ ਹੱਥ ਜੋੜ ਦਿਆ ਕਰੋ, ਨਾ ਜੀ ਮੈਂ ਨਹੀਂ। ਤੁਸੀਂ ਆਪਦੀ ਜ਼ਿੰਦਗੀ 'ਚ ਗਲਤੀ ਕਰ ਲਈ, ਤੁਸੀਂ ਇਹਦੇ ਆਦੀ ਬਣ ਗਏ, ਅਸੀਂ ਇਹਦੇ ਆਦੀ ਨਹੀਂ। ਇਹ ਐਨੀ ਕੁ ਗੱਲ ਨਾਲ ਜਿੰਨੀ ਮੈਂ ਤੁਹਾਨੂੰ ਦੱਸੀ ਹੈ, ਤੁਸੀਂ ਆਪਣੇ ਸਰੀਰ ਦੇ ਵਿੱਚ ਜੋ ਪਰਿਵਰਤਨ ਲਿਆਉਣਾ ਚਾਹੁੰਦੇ ਹੋ, ਜੋ ਤੁਹਾਡੇ ਫਿਜ਼ੀਕਲ ਪ੍ਰੋਬਲਮ ਹੈ, ਉਹਨੇ ਠੀਕ ਹੋ ਜਾਣਾ। ਤਾਂ ਇਹ ਹੈ ਸਿੰਪਲ ਜਿਹੇ ਬੇਸਿਕਸ naroi sehat ਦੇ। ਕੋਈ ਵੀ ਬੰਦਾ ਮੈਨੂੰ ਜਦੋਂ ਫਸਟ ਟਾਈਮ ਮਿਲਦਾ ਹੈ, ਦਿਨ 'ਚ ਕਰੀਬਨ ਮੈਂ 10 ਕੁ ਲੋਕਾਂ ਨੂੰ ਮਿਲਦਾ ਤੁਰਦੇ ਫਿਰਦੇ ਆਫਿਸ ਦੇ ਵਿੱਚ ਜਾਂਦੇ ਹੋਏ, ਤੇ ਉਹਦਾ ਚਿਹਰਾ ਦੇਖ ਕੇ ਮੈਂ ਸਮਝ ਜਾਂਦਾ ਹੁੰਦਾ ਕਿ ਉਹ ਫਲਾਣੀ ਚੀਜ਼ ਖਾ ਰਿਹਾ ਹੈ ਜਿਹਦੇ ਨਾਲ ਉਹਨੂੰ ਇਹ ਪ੍ਰੋਬਲਮਸ ਆ ਰਹੀਆਂ ਫਿਜ਼ੀਕਲ। ਉਹਨੂੰ ਦੱਸਦਾ, ਉਹ ਠੀਕ ਹੋ ਜਾਂਦਾ। ਪਰ ਇੱਥੇ ਸਾਨੂੰ ਇੱਕ ਪ੍ਰੋਬਲਮ ਹੋਰ ਆਉਂਦੀ ਹੈ। ਅਸੀਂ ਕੈਂਪਸ ਲਗਾਉਂਦੇ ਹਾਂ, ਲੋਕਾਂ ਨੂੰ ਸਮਝਾਉਂਦੇ ਹਾਂ, ਫੋਨ ਦੇ ਉੱਪਰ ਸਰਵਿਸਿਜ਼ ਦਿੰਦੇ ਹਾਂ। ਜਿਵੇਂ ਤੁਹਾਨੂੰ ਮੈਂ ਚਾਹ ਬਣਾਉਣ ਦਾ ਤਰੀਕਾ ਸਮਝਾਇਆ, ਇਹ ਮੈਂ ਬਹੁਤ ਲੋਕਾਂ ਨੂੰ ਸਮਝਾਉਂਦਾ ਵੀ ਭਾਈ ਇਸ ਤਰੀਕੇ ਨਾਲ ਚਾਹ ਬਣਾਓ। ਲੋਕ ਸੁਣਦੇ ਐ, ਇਹ ਗੱਲ ਇੰਨੀ ਸਿੰਪਲ ਹੈ ਵੀ ਉਹਨਾਂ ਦੇ ਉੱਤੋਂ ਲੰਘ ਜਾਂਦੀ ਹੈ। ਲੋਕ ਨਾ ਮਤਲਬ ਜਲੇਬੀ ਵਰਗੀ ਗੱਲ ਛੇਤੀ ਸਮਝਦੇ ਆ, ਸਿੱਧੀ ਸਿੱਧੀ ਗੱਲ ਥੋੜੀ ਜਿਹੀ ਔਖੇ ਸਮਝਦੇ ਆ। ਇੱਕ ਲੇਡੀ ਹੈ ਬੋਹਾ ਤੋਂ, 1 ਸਾਲ ਤੋਂ ਮੇਰੇ ਨਾਲ ਉਹ ਫੋਨ ਤੇ ਗੱਲ ਕਰਦੀ ਹੈ, ਉਹਦਾ ਭਾਰ ਨਹੀਂ ਘਟਦਾ। ਹਰ ਮਹੀਨੇ ਦੋ ਤਿੰਨ ਵਾਰੀ ਉਹਦਾ ਫੋਨ ਆ ਜਾਂਦਾ ਹੈ, ਸਰ ਮੇਰਾ ਭਾਰ ਨਹੀਂ ਘਟਿਆ, ਮੇਰਾ ਭਾਰ ਵਧੀ ਜਾਂਦਾ। ਮੈਂ ਉਹਨੂੰ ਵਾਰ-ਵਾਰ ਕਹਿੰਦਾ ਵੀ ਤੇਰੇ ਚਾਹ ਬਣਾਉਣ ਦੇ ਤਰੀਕੇ 'ਚ ਨੁਕਸ ਹੈ, ਇਹਨੂੰ ਠੀਕ ਕਰ ਲੈ, ਤੇਰਾ weight ਘਟ ਜਾਊ। ਪਰਸੋਂ ਦੀ ਗੱਲ ਹੈ, ਮੈਂ ਫ੍ਰੀ ਬੈਠਾ ਸੀ ਤੇ ਉਹਦਾ ਫੋਨ ਆ ਗਿਆ ਤੇ ਮੈਂ ਉਹਦੇ ਤੇ ਫਿਰ ਪੂਰਾ ਟਾਈਮ ਲਗਾਇਆ। ਮੈਂ ਕਿਹਾ, ਬੀਬਾ ਜੀ, ਤੁਸੀਂ ਚਾਹ ਕਿਵੇਂ ਬਣਾਉਂਦੇ ਹੋ? ਉਹ ਕਹਿੰਦੀ, ਜਿਵੇਂ ਤੁਸੀਂ ਕਿਹਾ।
ਅਸੀਂ ਉਬਲਿਆ ਦੁੱਧ ਪਾਉਂਦੇ ਹਾਂ। ਮੈਂ ਉਹਨੂੰ ਪੁੱਛਿਆ ਦੁਬਾਰਾ, ਮੈਂ ਕਿਹਾ ਇਹ ਦੱਸੋ ਕੀ ਤੁਸੀਂ ਚਾਹ ਦੋ ਭਾਂਡਿਆਂ 'ਚ ਬਣਾਉਂਦੇ ਹੋ? ਨਹੀਂ, ਭਾਂਡਾ ਤਾਂ ਇੱਕ ਹੀ ਹੁੰਦਾ ਹੈ, ਪਰ ਦੁੱਧ ਉਬਲਿਆ ਹੁੰਦਾ। ਅਸੀਂ ਦੁੱਧ ਸਾਰਾ ਇਕੱਠਾ ਉਬਾਲ ਲੈਂਦੇ ਹਾਂ। ਉਹ ਸਿੰਪਲ ਜਿਹੀ ਲੇਡੀ ਦੀ ਸਿੰਪਲ ਗੱਲ ਮੈਂ ਤੁਹਾਨੂੰ ਐਜ਼ it is ਸੁਣਾ ਰਿਹਾ। ਉਹ ਕਹਿੰਦੇ ਜੀ ਅਸੀਂ ਜਿਵੇਂ ਦੁੱਧ ਲਿਆਉਂਦੇ ਹਾਂ ਘਰੇ, ਸਾਰਾ ਇਕੱਠਾ ਉਬਾਲ ਲੈਂਦੇ ਹਾਂ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਬਾਕੀ ਘਰਾਂ ਦੇ ਵਿੱਚ ਕੱਚਾ ਦੁੱਧ ਹੀ ਪਾਈ ਜਾਂਦੇ, ਦੁੱਧ ਉਬਾਲ ਕੇ ਰੱਖਦੇ ਹੋ? ਤੁਸੀਂ ਉਬਾਲ ਕੇ ਦੁੱਧ ਕਿੱਥੇ ਰੱਖਦੇ ਹੋ? ਕਹਿੰਦੇ ਜੀ ਫਰਿੱਜ ਦੇ ਵਿੱਚ। ਮੈਂ ਫਰਿੱਜ 'ਚ ਫੇਰ? ਕਹਿੰਦੇ ਜੀ ਉੱਥੋਂ ਕੱਢਦੇ ਹਾਂ, ਵਿੱਚ ਪਾ ਦਿੰਦੇ ਹਾਂ, ਫਿਰ 1 ਮਿੰਟ ਤੋਂ ਬਾਅਦ ਉਹਨੂੰ ਗਰਮ ਨਹੀਂ ਕਰਦੇ, ਜਿਵੇਂ ਤੁਸੀਂ ਕਿਹਾ। ਪਰ ਮੈਂ ਤਾਂ ਬਰਤਨ ਦੋ ਕਹੇ ਸੀ, ਦੁੱਧ ਉਬਾਲਣ ਲਈ ਕਿਹਾ ਸੀ। ਫਿਰ ਉਹਨੂੰ ਉਹ ਗੱਲ ਸਮਝਾਈ ਵੀ ਉਹ ਠੰਡਾ ਦੁੱਧ ਪਾ ਕੇ ਬਿਨਾਂ ਉਬਾਲੇ ਉਹ ਚਾਹ ਨੂੰ ਹੋਰ ਜ਼ਿਆਦਾ ਗੰਦਾ ਬਣਾ ਰਹੀ ਸੀ, ਉਹਦੇ ਕਾਰਨ ਉਹਦਾ weight ਵੱਧ ਰਿਹਾ। ਉਹ ਚਾਹ ਸਿਰਫ ਉਹ ਪੀਂਦੀ ਹੈ, ਉਹਦੀ ਬਾਕੀ ਫੈਮਿਲੀ ਨਹੀਂ ਪੀਂਦੀ। ਉਹਦੀ ਬਾਕੀ ਸਾਰਾ ਪਰਿਵਾਰ ਠੀਕ ਹੈ, ਉਹਦਾ ਹਸਬੈਂਡ ਠੀਕ ਹੋ ਗਿਆ, ਉਹਦਾ ਬੇਟਾ ਬੜੀ ਸੀਰੀਅਸ ਪ੍ਰੋਬਲਮ ਸੀ, 17-18 ਸਾਲ ਦਾ, ਚੱਲ ਨਹੀਂ ਪਾਉਂਦਾ ਸੀ, ਉਹ ਵੀ ਠੀਕ ਹੋ ਗਿਆ। ਉਹ ਲੇਡੀ ਦਾ weight ਨਹੀਂ ਘਟ ਰਿਹਾ ਸੀ, ਕਿਉਂਕਿ ਉਹ ਆਪਣਾ ਦਿਮਾਗ ਇਸਤੇਮਾਲ ਕਰ ਰਹੀ ਸੀ ਵੀ ਮੇਰਾ ਦੁੱਧ ਉਬਲਿਆ ਹੋਇਆ। ਜਿਵੇਂ ਕਹਿ ਦਿੱਤਾ ਗਿਆ ਚਾਹ ਬਣਾਉਣ ਦਾ ਤਰੀਕਾ, ਇਹਨੂੰ ਐਜ਼ it is ਹੀ ਰੱਖਣਾ, ਦੋ ਭਾਂਡਿਆਂ ਦੇ ਵਿੱਚ ਹੀ ਬਣਾਉਣੀ ਹੈ। ਭਾਂਡੇ ਧੋਣ ਦੇ ਚੱਕਰ ਤੋਂ ਨਹੀਂ ਡਰਨਾ ਵੀ ਦੋ ਭਾਂਡੇ ਧੋਣੇ ਪੈਣੇ। ਇਹ ਛੋਟੀਆਂ-ਛੋਟੀਆਂ ਜਿਹੜੀਆਂ ਚੀਜ਼ਾਂ ਨੇ, ਇਹ ਲੋਕਾਂ ਦੀ ਲਾਈਫ ਬਦਲ ਰਹੀਆਂ ਨੇ। ਪਿਛਲੇ 4 ਸਾਲ ਤੋਂ ਪੰਜਾਬ ਦੇ ਵਿੱਚ 50% ਦਵਾਈਆਂ ਦੀ ਵਿਕਰੀ ਘਟ ਚੁੱਕੀ ਹੈ। ਐਲੋਪੈਥਿਕ ਦਵਾਈਆਂ ਦੀ ਵਿਕਰੀ ਜਿਹੜੀ ਹੈ 50% ਘਟ ਚੁੱਕੀ ਹੈ। ਇਹ ਦਵਾਈ ਕੰਪਨੀਆਂ ਦੇ ਆਪਦੇ ਰਿਕਾਰਡ ਨੇ ਔਰ ਉਹ ਆਪਣੇ EMPLOYEES ਨੂੰ ਛੰਟਣੀ ਕਰ ਰਹੇ ਨੇ, EMPLOYEES ਘਟਾ ਰਹੇ ਨੇ। ਜਿਵੇਂ ਗਲੈਕਸੋ ਹੈ, ਫਾਈਜ਼ਰ ਹੈ, ਇਹਨਾਂ ਨੇ ਆਪਣੇ EMPLOYEES ਹਟਾ ਦਿੱਤੇ, ਸੇਲ ਘਟ ਰਹੀ ਹੈ ਦਵਾਈ। ਜਦੋਂ ਤੁਸੀਂ ਇਹ ਸ਼ੁਰੂ ਕਰਦੇ ਹੋ, ਹਰ ਬੰਦਾ ਚਾਹੁੰਦਾ ਹੈ ਕਿ ਮੈਂ ਜਲਦੀ ਫਿਟ ਹੋ ਜਾਵਾਂ। ਜਿਸ ਤਰ੍ਹਾਂ ਤੁਹਾਡੇ ਚਿਹਰੇ ਤੇ ਪਿੰਪਲਸ ਨੇ, ਤੁਸੀਂ ਚਾਹੋਗੇ ਵੀ ਬੜਾ ਜਲਦੀ ਠੀਕ ਹੋ ਜਾਵਾਂ। ਉਹਦੇ ਲਈ ਫਿਰ ਅਸੀਂ ਦੋ ਤਿੰਨ ਚੀਜ਼ਾਂ ਹੋਰ ਅੱਗੇ ਰਿਕਮੈਂਡ ਕਰ ਦਿੰਦੇ ਹਾਂ ਜਿਹੜੇ ਬਾਡੀ ਨੂੰ ਠੀਕ ਹੋਣ ਦੇ ਰਸਤੇ ਦੇ ਉੱਪਰ ਸਪੀਡ ਨਾਲ ਚਲਾਓ। ਉਹਦੇ ਉੱਪਰ ਜਿਹੜਾ ਚੈਨਲ ਹੈ naroi sehat Sanjeev Setia, ਇਹਦੇ ਤੇ ਚਰਾਇਤਾ ਦੇਖ ਸਕਦੇ ਹੋ ਔਰ ਇਹ ਚਰਾਇਤੇ ਨੂੰ ਕਿੱਦਾਂ ਬਣਾਉਣਾ ਹੈ, ਕਿੱਦਾਂ ਯੂਜ਼ ਕਰਨਾ, ਉਹਦੇ ਦੱਸਿਆ ਗਿਆ ਹੈ। ਬੜਾ ਸਿੰਪਲ ਜਿਹੀ ਸਸਤੀ ਜਿਹੀ ਚੀਜ਼ ਹੈ, 400 ਰੁਪਏ ਕਿਲੋ ਹੈ ਤੇ ਪੂਰੇ ਪਰਿਵਾਰ ਨੂੰ ਇੱਕ ਸਾਲ 'ਚ ਇੱਕ ਪਾਈਆ ਹੀ ਚਾਹੀਦਾ। 100 ਰੁਪਏ ਦਾ ਚਰਾਇਤਾ ਪੂਰੀ ਫੈਮਿਲੀ ਵਾਸਤੇ ਸਫੀਸ਼ੀਐਂਟ। ਇਹ ਬਾਡੀ ਦੇ ਵਿੱਚ ਜਿੰਨੇ ਵੀ ਟੌਕਸਿਨਸ ਹੁੰਦੇ ਨੇ ਉਹਨੂੰ ਕੱਢ ਦਿੰਦਾ, ਜਿਹੜਾ ਹਾਰਮੋਨਲ ਬੈਲੈਂਸ ਵਿਗੜਿਆ ਹੁੰਦਾ ਹੈ ਉਹਨੂੰ ਠੀਕ ਕਰ ਦਿੰਦਾ। ਇਹ ਗਲੈਂਡ ਉਦੋਂ ਸਹੀ ਕੰਮ ਕਰਨਗੇ ਜਦੋਂ ਅਸੀਂ ਆਯੁਰਵੇਦ ਦੇ 6 ਰਸ ਆਪਣੀ ਬਾਡੀ ਦੇ ਅੰਦਰ ਪਾਵਾਂਗੇ। 6 ਰਸਾਂ ਚੋਂ ਛੇਵਾਂ ਰਸ ਜਿਹੜਾ ਕੌੜਾ ਰਸ ਹੈ, ਇਹ ਕਿਹੋ ਜਿਹਾ ਰਸ ਹੈ ਜਿਹਨੂੰ ਖਾ ਕੇ ਕੋਈ ਰਾਜੀ ਨਹੀਂ। ਜੇ ਅਸੀਂ ਬਦਾਮ ਖਾਧਾ ਤੇ ਕੌੜਾ ਬਦਾਮ ਆ ਗਿਆ ਤਾਂ ਅਸੀਂ ਉਹਨੂੰ ਥੁੱਕ ਦਿੰਦੇ ਹਾਂ। ਅੱਗੇ ਖੀਰਾ ਆਉਂਦਾ ਸੀ ਕੌੜਾ, ਤੇ ਉਹ ਕੌੜਾ ਖੀਰਾ ਜਿਹੜਾ ਹੁੰਦਾ ਹੈ ਉਹਦੇ ਚੱਕਰ 'ਚ ਅਸੀਂ ਹਾਈਬ੍ਰਿਡ ਖੀਰਾ ਬਣਾ ਲਿਆ ਜਿਹੜਾ ਮਿੱਠਾ ਹੋਵੇ।
ਐਸੇ ਤਰ੍ਹਾਂ ਚਿੱਬੜ ਕੌੜਾ ਆ ਜਾਂਦਾ ਤਾਂ ਅਸੀਂ ਉਹਨੂੰ ਸੱਟ ਦਿੰਦੇ ਹਾਂ, ਜਦਕਿ ਕੌੜੀ ਚੀਜ਼ ਸਾਡੇ ਸਰੀਰ ਲਈ ਬੜੀ ਜ਼ਰੂਰੀ ਹੈ ਤੇ ਅਸੀਂ ਉਹ ਚਿਰਾਇਤਾ ਰਿਕਮੈਂਡ ਕਰਦੇ ਹਾਂ ਵੀ ਤੁਸੀਂ ਇਹਨੂੰ ਲਓ ਤੇ ਤੁਹਾਡੀ ਬਾਡੀ ਬੜੀ ਜਲਦੀ ਠੀਕ ਹੋ ਜਾਊ। ਉਸ ਤੋਂ ਬਾਅਦ ਨੈਕਸਟ ਆਈਟਮ ਆਉਂਦੀ ਹੈ ਸਾਡੇ ਕੋਲ ਗੁੜ ਇਮਲੀ ਦੀ ਚਟਨੀ। ਉਹ ਹਰ ਕਿਸੇ ਦੇ ਲਈ ਇੱਕ ਚਮਤਕਾਰ ਦਾ ਕੰਮ ਕਰਦੀ ਹੈ। ਉਹਨੂੰ ਖਾਣ ਤੋਂ ਰੋਕਣਾ ਪੈਂਦਾ ਵੀ ਤੁਸੀਂ ਜ਼ਿਆਦਾ ਨਾ ਖਾ ਜਾਓ, ਦਵਾਈ ਦੀ ਤਰ੍ਹਾਂ ਲਓ। ਇਹ ਵੀ ਤੁਸੀਂ YouTube ਤੋਂ ਬਣਾਉਣਾ ਸਿੱਖ ਸਕਦੇ ਹੋ। 4 ਸਾਲ ਦੇ ਵਿੱਚ ਜਿੰਨੇ ਲੋਕ ਮੇਰੇ ਨਾਲ ਜੁੜੇ, ਉਹਨਾਂ ਨੇ ਇਹ ਸਿੰਪਲ ਜਿਹੀਆਂ ਚੀਜ਼ਾਂ ਨਾਲ ਆਪਣੀ ਬਾਡੀ ਦੇ ਵਿੱਚ ਚੇਂਜਸ ਆਉਂਦੀਆਂ ਦੇਖੀਆਂ, weight ਘਟਦਾ ਵੇਖਿਆ, ਜੇ ਕਿਸੇ ਨੇ weight ਵਧਾਉਣਾ ਸੀ weight ਵੱਧਦਾ ਵੇਖਿਆ। ਇਹਦੀ ਸਿੰਪਲੀਸਿਟੀ ਇੰਨੀ ਜ਼ਬਰਦਸਤ ਹੈ ਵੀ ਲੋਕਾਂ ਨੂੰ ਇਸ ਗੱਲ ਦੇ ਲਈ ਸਹਿਮਤ ਕਰਨਾ ਔਖਾ ਹੋ ਜਾਂਦਾ ਵੀ ਇੰਨੇ ਆਸਾਨ ਤਰੀਕੇ ਨਾਲ ਤੁਸੀਂ ਠੀਕ ਹੋ ਸਕਦੇ ਹੋ। ਰਾਤ ਔਰ ਚਾਹ ਕਿਵੇਂ ਬਣਾਉਣੀ ਚਾਹੀਦੀ ਹੈ? ਚਾਹ ਦੇ ਵਿੱਚ ਕੁਝ ਪਾਉਣਾ ਚਾਹੀਦਾ ਹੈ, ਮਸਾਲੇ ਮਸੂਲੇ? ਤੇ ਸਾਨੂੰ ਪਾਣੀ ਕਦੋਂ ਪੀਣਾ ਚਾਹੀਦਾ ਹੈ? ਰੋਟੀ ਦੇ ਨਾਲ ਪਾਣੀ ਪੀਣਾ ਚਾਹੀਦਾ ਹੈ? ਲਸਣ ਖਾਣਾ ਚਾਹੀਦਾ ਹੈ? ਗੁੱਡ। ਜਦੋਂ ਇੰਨੀ ਕੁ ਗੱਲ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਸਾਂਝੀ ਕਰ ਲਈ, ਆਪਣੇ ਦੋਸਤਾਂ ਨਾਲ ਸਾਂਝੀ ਕਰ ਲਈ, ਤਾਂ ਤੁਸੀਂ ਜੋ ਵੀ ਬਿਮਾਰੀਆਂ ਨੇ ਤੁਹਾਡੇ ਆਸੇ-ਪਾਸੇ ਇਹਨਾਂ ਨੂੰ ਖਤਮ ਹੁੰਦੇ ਦੇਖੋਗੇ। ਹੁਣ ਬਿਮਾਰੀਆਂ ਕਿਹੜੀਆਂ-ਕਿਹੜੀਆਂ ਹੋ ਸਕਦੀਆਂ? ਆਪਾਂ ਕਾਮਨ ਬਿਮਾਰੀਆਂ ਦਾ ਨਾਮ ਲੈਂਦੇ ਹਾਂ ਜਿਹੜਾ ਅੱਜਕੱਲ੍ਹ ਸਾਰੇ ਹੀ ਜਾਣਦੇ ਆ। ਸ਼ੂਗਰ ਹੁੰਦੀ ਹੈ, ਤੁਹਾਡੇ ਪਰਿਵਾਰ 'ਚ ਹੈ ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਥਾਇਰਾਇਡ, ਵਾਲ ਝੜਨੇ, ਚਿਹਰੇ ਦੇ ਉੱਪਰ ਛਾਈਆਂ ਹੋਣੀਆਂ? ਅਜੀਬ ਲੱਗਦਾ ਹੈ ਵੀ ਫਿਰ ਅਸੀਂ ਕੱਪੜੇ ਕਾਹਦੇ ਨਾਲ ਧੋਵਾਂਗੇ? ਦੇਸੀ ਸਾਬਣ ਨਾਲ ਧੋਵੋ। ਵਾਸ਼ਿੰਗ ਮਸ਼ੀਨ ਦੇ ਵਿੱਚ ਦੇਸੀ ਸਾਬਣ ਨੂੰ ਤੁਸੀਂ ਚਲਾ ਸਕਦੇ ਹੋ। ਮੈਡਮ, ਅਜੀਬ ਲੱਗ ਰਿਹਾ ਮੈਮ, ਕੀ ਵਾਸ਼ਿੰਗ ਮਸ਼ੀਨ ਦੇ ਵਿੱਚ ਦੇਸੀ ਸਾਬਣ ਇਸਤੇਮਾਲ ਕੀਤਾ ਜਾ ਸਕਦਾ ਹੈ?
ਬੋਲਿਆ ਵੀ ਕੱਦੂਕਸ ਕਰ।
ਸਾਬਣ ਨੂੰ ਕੱਦੂਕਸ ਕਰੋ। ਆਪਣੇ ਘਰਾਂ 'ਚ ਕੱਦੂਕਸ ਪਏ ਹੁੰਦੇ ਆ। ਸਾਬਣ ਨੂੰ ਕੱਦੂਕਸ ਕਰੋ, ਕੱਦੂਕਸ ਕਰਕੇ ਉਹਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਦਿਓ ਜਾਂ ਉਹਨੂੰ ਪਾਣੀ 'ਚ ਘੋਲ ਕੇ ਬੋਟਲ ਦੇ ਵਿੱਚ ਰੱਖ ਲਓ। ਜਦੋਂ ਤੁਸੀਂ ਕੱਪੜੇ ਧੋਣੇ ਆ, ਥੋੜਾ ਜਿਹਾ ਉਹ ਵਿੱਚ ਪਾ ਦਿਓ। ਤੁਹਾਡੇ ਕੱਪੜੇ ਕਿਸੇ ਵੀ ਮਹਿੰਗੇ ਤੋਂ ਮਹਿੰਗੇ ਡਿਟਰਜੈਂਟ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਸਾਫ਼ ਹੋ ਜਾਣਗੇ। ਕੱਪੜੇ ਕਦੇ ਪੁਰਾਣੇ ਨਹੀਂ ਹੋਣਗੇ। ਆਪਾਂ ਅੱਜ ਕੱਲ੍ਹ ਸ਼ਰਟਸ ਲਿਆਉਂਦੇ ਹਾਂ, ਆਮ ਤੌਰ ਤੇ 6 ਮਹੀਨੇ ਬਾਅਦ ਉਹ ਸ਼ਰਟਸ ਨਵੇਂ ਨਹੀਂ ਲੱਗਦੇ।
ਮੈਂ ਠੀਕ ਕਹਿ ਰਿਹਾ ਮੇਲ ਸਟਾਫ? ਸ਼ਰਟ 6 ਮਹੀਨੇ ਬਾਅਦ ਯੂਜ਼ਲੈਸ ਜਿਹਾ ਲੱਗਣ ਲੱਗ ਜਾਂਦਾ, ਉਹਦੇ ਰੰਗ ਉੱਡਣ ਲੱਗੇ ਆ, ਫਿੱਕਾ ਜਿਹਾ ਲੱਗਣ ਲੱਗ ਜਾਂਦਾ, ਚਮਕ ਖਤਮ ਹੋ ਜਾਂਦਾ। ਤੁਸੀਂ ਅੱਜ ਹੀ ਜਾਓ, ਅੱਜ ਹੀ ਦੇਸੀ ਸਾਬਣ ਦੇ ਨਾਲ ਕੱਪੜੇ ਧੋ ਲਓ, ਵਾਸ਼ਿੰਗ ਮਸ਼ੀਨ 'ਚ ਪਾਓ। ਅਸੀਂ ਕਿਸੇ ਮਤਲਬ ਲੇਡੀਜ਼ ਨੂੰ ਤੰਗ ਨਹੀਂ ਕਰ ਰਹੇ ਵੀ ਤੁਸੀਂ ਹੱਥ ਨਾਲ ਪੁਰਾਣੇ ਸਿਸਟਮ ਨਾਲ ਕੱਪੜੇ ਧੋਵੋ। ਤੁਸੀਂ ਸਾਬਣ ਕੱਦੂਕਸ ਕਰੋ, ਪਾਣੀ 'ਚ ਘੋਲੋ, ਵਾਸ਼ਿੰਗ ਮਸ਼ੀਨ 'ਚ ਪਾ ਦਿਓ, ਕੱਪੜੇ ਉਹਦੇ ਪਾ ਦਿਓ, ਆਪੇ ਸਮਝ ਆ ਜਾਏਗੀ ਵੀ ਦੇਸੀ ਸਾਬਣ ਕਿੰਨੀ ਚੰਗੀ ਚੀਜ਼ ਹੈ। ਜਿਹੜਾ ਕੱਪੜਾ ਤੁਹਾਡਾ ਪਾਉਣ ਨੂੰ ਜੀਅ ਨਹੀਂ ਕਰ ਰਿਹਾ ਨਾ, ਉਹਨੂੰ 2-3 ਵਾਰੀ ਦੇਸੀ ਸਾਬਣ ਨਾਲ ਧੋ ਲਓ, ਉਹ ਉਹੋ ਜਿਹਾ ਹੋ ਜਾਏਗਾ ਜਿਵੇਂ ਤੁਸੀਂ ਪਹਿਲਾਂ ਲਿਆਂਦਾ ਸੀ। ਕੱਪੜਾ 20 ਸਾਲ ਪੁਰਾਣਾ ਨਹੀਂ ਹੋਏਗਾ। ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਡੇ ਸ਼ਰਟਸ 20-20 ਸਾਲ, ਮੇਰੇ ਕੋਲ ਹੁਣ ਵੀ ਹੈਗੇ ਆ, 20-20 ਸਾਲ ਪੁਰਾਣੇ ਸ਼ਰਟਸ ਮੇਰੇ ਕੋਲ ਅੱਜ ਵੀ ਔਰ ਮੈਂ ਪਹਿਨਦਾ, ਦੇਸੀ ਸਾਬਣ ਨਾਲ ਧੋਤੇ ਜਾਂਦੇ ਆ, ਉਹ ਕਦੇ ਖਰਾਬ ਨਹੀਂ ਹੁੰਦੇ। ਇਹਦਾ ਸਾਨੂੰ ਇੱਕ ਬੈਨੀਫਿਟ ਹੋਰ ਹੈ, ਜਦੋਂ ਅਸੀਂ ਡਿਟਰਜੈਂਟ ਨਾਲ ਕੱਪੜੇ ਧੋਂਦੇ ਹਾਂ ਤਾਂ ਉਹ ਡਿਟਰਜੈਂਟ ਵਾਲਾ ਪਾਣੀ ਸਾਡੇ ਜ਼ਮੀਨ 'ਚ ਚਲਾ ਜਾਂਦਾ, ਉਹ ਸਾਡੇ ਵਾਟਰ ਸੋਰਸਿਸ ਨਾਲ ਮਿਲਦਾ, ਉਹ ਪਾਣੀ ਨੂੰ ਗੰਦਾ ਕਰਦਾ। ਫਿਰ ਸਾਡੇ ਕੋਲ ਉਹ ਬਿਮਾਰੀ ਸਾਹਮਣੇ ਆਉਂਦੀ ਹੈ ਜਿਹਦਾ ਅੱਜ ਤੱਕ ਕਿਸੇ ਕੋਲ ਕੋਈ ਹੱਲ ਨਹੀਂ, ਮੇਰੇ ਕੋਲ ਵੀ ਨਹੀਂ ਹੈ। ਕੈਂਸਰ ਦੀ ਬਿਮਾਰੀ, ਉਹਦੇ ਪਿੱਛੇ ਰੀਜ਼ਨ ਜਿਹੜਾ ਹੈ ਇਹ ਡਿਟਰਜੈਂਟ। ਫਿਰ ਇਹ ਸਾਡੇ ਪਾਣੀ ਦਾ ਸਵਾਦ ਮਾਰ ਦਿੰਦਾ। ਹੁਣ ਤੁਸੀਂ ਬੱਚਿਆਂ ਨੇ ਜਿਹੜਾ ਪਾਣੀ ਪੀਤਾ ਹੈ, ਉਹ ਪਾਣੀ ਅਸੀਂ ਪੀਣ ਲੱਗੇ ਹਾਂ, ਮਹਿਸੂਸ ਕਰਦੇ ਹਾਂ ਵੀ ਇਹ ਪਾਣੀ ਸਵਾਦ ਹੈ, ਮਜਬੂਰੀ ਹੈ। ਮੈਂ ਛੋਟੇ ਹੁੰਦੇ ਹੈਂਡ ਪੰਪ ਦਾ ਪਾਣੀ ਪੀਤਾ ਹੈ, ਤੁਹਾਡੇ ਡਾਇਰੈਕਟਰ ਸਾਹਿਬਾਨ ਨੇ ਵੀ ਪੀਤਾ ਹੈ, ਜਿਹੜੇ ਪਿੱਛੇ ਸਾਰੇ ਅਸੀਂ ਬੈਠੇ ਹਾਂ। ਸਾਡੇ ਵੇਲਿਆਂ 'ਚ ਅਸੀਂ ਸੜਕ ਦੇ ਉੱਤੇ ਲੱਗੇ ਹੋਏ ਹੈਂਡ ਪੰਪ ਨੂੰ ਗੇੜ ਕੇ ਪਾਣੀ ਪੀ ਲੈਂਦੇ ਸੀ, ਪਾਣੀ ਬੜਾ ਸਵਾਦ ਹੁੰਦਾ। ਹੁਣ ਉਹ ਸਥਿਤੀ ਨਹੀਂ ਰਹੀ, ਹੁਣ ਆਪਾਂ ਨੂੰ ਆਰਓ ਦਾ ਪਾਣੀ ਪੀਣਾ। ਅੱਜ ਤੱਕ ਕਦੇ ਕਿਸੇ ਨੇ ਇਹ ਨਹੀਂ ਸੋਚਿਆ ਵੀ ਪਾਣੀ ਦਾ ਸਵਾਦ ਬਦਲ ਕਿਉਂ ਗਿਆ, ਪਾਣੀ ਦਾ ਸਵਾਦ ਕਿਉਂ ਬਦਲ ਗਿਆ? ਕਿਉਂਕਿ ਅਸੀਂ ਡਿਟਰਜੈਂਟ ਇਸਤੇਮਾਲ ਕੀਤਾ, ਉਹ ਸਾਡੇ ਗਰਾਊਂਡ ਸੋਰਸ ਵਾਟਰ ਨਾਲ ਮਿਕਸ ਹੋ ਗਿਆ। ਸਾਡਾ ਜਿਹੜਾ ਸੀਵਰੇਜ ਸਿਸਟਮ ਹੈ, ਇਹ ਇੰਨਾ ਚੰਗਾ ਨਹੀਂ ਹੈ ਜਿੰਨਾ ਇਹਨੂੰ ਹੋਣਾ ਚਾਹੀਦਾ, ਜਿੰਨਾ ਇਹਨੂੰ ਪੈਸਾ ਚਾਹੀਦਾ, ਓਨਾ ਪੈਸਾ ਸਾਡੇ ਗੌਰਮੈਂਟਸ ਕੋਲ ਨਹੀਂ ਹੈ। ਇਹ ਪਾਣੀ ਨੇ ਅਖੀਰ ਸਾਡੀ ਜ਼ਮੀਨ ਦੇ ਵਿੱਚ ਆਉਣਾ। ਜੇ ਕਿਸੇ ਨੂੰ ਮੇਰੀ ਗੱਲ ਤੇ ਡਾਊਟ ਹੈ ਤਾਂ ਤੁਸੀਂ ਆਪਦੇ ਪਿੰਡ ਦਾ ਛੱਪੜ ਵੇਖ ਲਓ। ਅੱਜ ਤੋਂ 40 ਸਾਲ ਪਹਿਲੇ ਪਿੰਡਾਂ ਦੇ ਵਿੱਚ ਸਰਫ ਨਹੀਂ ਸੀ, ਲੋਕ ਦੇਸੀ ਸਾਬਣ ਨਾਲ ਹੀ ਕੱਪੜੇ ਧੋਂਦੇ ਸੀ। 40 ਸਾਲ ਪਹਿਲਾਂ ਨਿਰਮਾ ਲਾਂਚ ਹੋਇਆ, ਉਹਦਾ ਕੀਮਤ ਘੱਟ ਸੀ ਤੇ ਉਹ ਨਿਰਮਾ ਜਗ੍ਹਾ ਜਗ੍ਹਾ ਪਹੁੰਚ ਗਿਆ ਸਸਤੇ ਹੋਣ ਦਾ। ਨਿਰਮਾ ਤੋਂ ਬਾਅਦ ਘੜੀ ਆਇਆ, ਫਿਰ 555 ਆਇਆ, ਫੇਨਾ ਆਇਆ, ਇਹ ਸਾਰੇ ਸਸਤੇ ਸੀ। ਇਹ ਆਪਣੇ ਪਿੰਡਾਂ 'ਚ ਘਰ ਕਰ ਗਏ ਤੇ ਛੱਪੜ ਸੀ ਜਿਹੜੇ ਸਾਡੇ ਉਹ ਬੁਰੇ ਹਾਲਾਤਾਂ 'ਚ। ਮੈਂ ਖੁਦ ਛੱਪੜ 'ਚ ਨਹਾਤਾ ਹੋਇਆ ਡੰਗਰਾਂ ਨੂੰ ਨਹਾਉਣ ਵੇਲੇ। ਅੱਜ ਅਸੀਂ ਛੱਪੜ ਦੇ ਕੋਲੋਂ ਨਹੀਂ ਲੰਘ ਸਕਦੇ। ਅਸੀਂ ਕੀ ਇਹੋ ਜਿਹਾ ਗੁਨਾਹ ਕਰਤਾ ਵੀ ਸਾਡੇ ਛੱਪੜ ਗੰਦੇ ਹੋ ਗਏ? ਅਸੀਂ ਕੱਪੜੇ ਡਿਟਰਜੈਂਟ ਨਾਲ ਧੋਣ ਲੱਗ ਗਏ, ਉਹ ਪਾਣੀ ਉਹਦੇ ਵਿੱਚ ਚਲਾ ਗਿਆ। ਇਹਦਾ ਇੱਕ ਸਾਡੇ ਕੋਲ ਸਾਇੰਟੀਫਿਕ ਸਬੂਤ ਹੋਰ ਹੈ ਤੁਹਾਡੀਆਂ ਕਿਤਾਬਾਂ ਦੇ ਵਿੱਚ, 8ਵੀਂ ਜਾਂ 9ਵੀਂ ਦੀ ਸਾਇੰਸ ਦੇ ਵਿੱਚ। ਸਾਇੰਸ ਟੀਚਰ ਜਾਂ ਸਾਇੰਸ ਸਟੂਡੈਂਟ ਹੈ ਕੋਈ 9ਵੀਂ ਦਾ ਇੱਥੇ?
ਅੱਠਵੀਂ ਜਾਂ ਨੌਵੀਂ ਦੀ ਸਾਇੰਸ ਦੀ ਕਿਤਾਬ 'ਚ ਇੱਕ ਬਾਕਸ ਬਣਿਆ ਹੁੰਦਾ ਹੈ, ਦੇਸੀ ਸਾਬਣ ਤੇ ਡਿਟਰਜੈਂਟ ਦੇ ਅੰਤਰ ਦੱਸੋ। ਉਹ ਅੰਤਰਾਂ ਦੇ ਵਿੱਚ 5 ਜਾਂ 6 ਪੁਆਇੰਟ ਨੇ, ਬਾਕੀ ਸਾਰੇ ਪੁਆਇੰਟਸ ਦੇ ਵਿੱਚ ਡਿਟਰਜੈਂਟ ਨੂੰ ਵਧੀਆ ਦੱਸਿਆ ਗਿਆ। ਛੇਵੇਂ ਪੁਆਇੰਟ 'ਚ ਆ ਕੇ ਲਿਖਿਆ ਜਾਂਦਾ ਹੈ, ਸਸਤਾ ਬਹੁਤ ਹੈ, 100 ਰੁਪਏ ਕਿਲੋ ਆਉਂਦਾ, 50 ਰੁਪਏ ਨਾਲ ਤੁਹਾਡੇ ਘਰ ਦੇ ਕੱਪੜੇ ਧੁਲ ਜਾਣਗੇ ਪੂਰੇ ਮਹੀਨੇ। ਮਹੀਨੇ ਦਾ ਕਿੰਨੇ ਦਾ ਲੱਗੂਗਾ? 50 ਰੁਪਏ ਦਾ। ਔਰ ਤੁਹਾਡੇ ਕਦੇ ਕੱਪੜੇ ਪੁਰਾਣੇ ਨਹੀਂ ਹੋਣਗੇ, ਬਾਕੀ ਜੋ ਬੈਨੀਫਿਟਸ ਹੋਣਗੇ ਸਾਨੂੰ ਮਿਲਣਗੇ। naroi sehat ਦਾ ਜਿਹੜਾ ਤੀਸਰਾ ਐਸਪੈਕਟ ਹੈ, ਉਹਦੇ ਵਿੱਚ ਸ਼ਾਮਲ ਹੈ ਦੇਸੀ ਫਲ ਸਬਜ਼ੀ। naroi sehat ਮਿਸ਼ਨ ਦੇਸੀ ਫਲ ਸਬਜ਼ੀਆਂ ਨੂੰ ਪ੍ਰਮੋਟ ਕਰਦਾ ਹੈ, ਉਹਦੇ ਬੀਜ ਜਿਹੜੇ ਨੇ ਉਹ ਅਵੇਲੇਬਲ ਕਰਾਉਂਦਾ। ਇਹ ਬੜੀ ਵੱਡੀ ਮਜਬੂਰੀ ਹੈ ਸਾਡੀ ਦੇਸੀ ਬੀਜਾਂ ਨੂੰ ਤੁਹਾਡੇ ਤੱਕ ਪਹੁੰਚਾਉਣਾ। ਜਦੋਂ ਤੁਸੀਂ naroi sehat ਦਾ ਪਾਲਣ ਸ਼ੁਰੂ ਕਰੋਗੇ, ਤੁਹਾਡਾ ਸਰੀਰ ਨਿਊਟ੍ਰੀਐਂਟਸ ਮੰਗੇਗਾ। ਤੁਸੀਂ ਅੱਜ ਮੋਟੀ ਰੋਟੀ, ਧੁੰਨੀ ਦੇ ਘਿਓ, naroi sehat ਦੀਆਂ ਸਾਵਧਾਨੀਆਂ ਅਡਾਪਟ ਕਰ ਲਈਆਂ, ਗੁੜ ਇਮਲੀ ਦੀ ਚਟਨੀ ਖਾ ਲਈ, ਸਰੀਰ ਫਿਰ ਕਹੇਗਾ, ਦਿਲ ਮੰਗੇ ਮੋਰ ਵਾਂਗ, ਉਹ ਕਹੇਗਾ ਮੈਨੂੰ ਹੋਰ ਜ਼ਿਆਦਾ ਐਨਰਜੀ ਦਿਓ, ਵਿਟਾਮਿਨਸ ਦਿਓ, ਨਿਊਟ੍ਰੀਐਂਟਸ ਦਿਓ, ਮਿਨਰਲਸ ਦਿਓ, ਸਰੀਰ ਡਿਮਾਂਡ ਕਰੇਗਾ। ਹੁਣ ਉਹ ਮਿਲਣੇ ਕਿੱਥੋਂ ਹੁੰਦੇ ਆ? ਫੂਡ ਤੋਂ ਤੇ ਪਾਣੀ ਤੋਂ। ਤੇ ਆਰਓ ਨੇ ਸਾਡੇ ਕੋਲ ਪਾਣੀ ਦੇ ਵਿੱਚ ਨਿਊਟ੍ਰੀਐਂਟਸ ਨਹੀਂ ਰਹਿਣ ਦਿੱਤੇ, ਤੇ ਸਾਡੇ ਕੋਲ ਜਿਹੜਾ ਦੂਜਾ ਸੋਰਸ ਬਚਦਾ ਹੈ, ਉਹ ਹੁੰਦਾ ਹੈ ਦੇਸੀ ਫੂਡ। ਤਾਂ ਫਿਰ ਅਸੀਂ ਕੀ ਕੀਤਾ? ਇਸ ਜ਼ਰੂਰਤ ਨੂੰ ਸਮਝਦੇ ਹੋਏ ਦੇਸੀ ਬੀਜ ਇਕੱਠੇ ਕੀਤੇ ਤੇ ਉਹ ਸਪਰੈਡ ਕਰਨੇ ਸ਼ੁਰੂ ਕਰ ਦਿੱਤੇ। ਹਰ ਤਰ੍ਹਾਂ ਦੀਆਂ ਸਬਜ਼ੀਆਂ ਦੇ ਦੇਸੀ ਬੀਜ, ਕਣਕ ਦਾ ਦੇਸੀ ਬੀਜ, ਸਰੋਂ ਦਾ ਦੇਸੀ ਬੀਜ। ਜਦੋਂ ਲੋਕਾਂ ਨੇ ਸਾਡੇ ਦਿੱਤੇ ਹੋਏ ਬੀਜ ਉਗਾਏ ਔਰ ਉਹਨਾਂ ਤੋਂ ਪੈਦਾ ਹੋਈਆਂ ਸਬਜ਼ੀਆਂ ਖਾਧੀਆਂ, ਤਾਂ ਉਹਨਾਂ ਨੇ ਜਿਹੜੇ ਕਮੈਂਟਸ ਕੀਤੇ, ਉਹਨਾਂ ਦਾ ਕੋਈ ਮਤਲਬ ਜਵਾਬ। ਉਹ ਸਬਜ਼ੀ ਇੰਨੀ ਟੇਸਟੀ ਬਣਦੀ ਹੈ ਵੀ ਸਬਜ਼ੀ ਖਤਮ ਹੋ ਜਾਂਦੀ ਹੈ, ਜਿਹੜਾ ਬੰਦਾ ਅਖੀਰ 'ਚ ਰੋਟੀ ਖਾਂਦਾ ਉਹ ਭੁੱਖਾ ਰਹਿ ਜਾਂਦਾ, ਉਹਨੂੰ ਖਾਣ ਨੂੰ ਨਹੀਂ ਮਿਲਦਾ। ਦੇਸੀ ਛੋਲੇ ਅਸੀਂ ਲੋਕਾਂ ਨੂੰ ਪ੍ਰੋਵਾਈਡ ਕਰਾਏ, ਰਾਜਸਥਾਨ ਡੀਪ ਤੋਂ ਅਸੀਂ ਲੈ ਕੇ ਆਏ, ਲੋਕਾਂ ਨੇ ਉਹ ਸਬਜ਼ੀ ਬਣਾਈ। ਉਸ ਤੋਂ ਬਾਅਦ ਉਹ ਛੋਲੇ ਅਸੀਂ ਤਾਂ ਲਿਆਂਦੇ ਸੀ ਐਵੇਂ ਸੈਂਪਲ ਦੇ ਤੌਰ ਤੇ ਵੀ ਚਲੋ ਤੁਸੀਂ ਖਾ ਲਓ, ਉਹ ਰੈਗੂਲਰ ਹੀ ਸਪਲਾਈ ਸ਼ੁਰੂ ਹੋ ਗਈ ਛੋਲੇ। ਹੁਣ ਅਸੀਂ ਉਹ ਲੋਕਾਂ ਨੂੰ ਸਮਝਾਇਆ ਵੀ ਇਹਨੂੰ ਲਿਆ ਕੇ ਉੱਥੋਂ ਟਰੈਵਲਿੰਗ ਕਰਾ ਕੇ ਇੱਥੇ ਤੁਹਾਨੂੰ ਦੇਣਾ ਸਾਡੇ ਲਈ ਫਿਜ਼ੀਬਲ ਨਹੀਂ ਹੈ, ਤੁਸੀਂ ਉਗਾ ਲਓ। ਉਹਨਾਂ ਨੂੰ ਦੱਸਿਆ ਵੀ ਦੇਸੀ ਬੀਜ ਉਹੀ, ਜਿਹੜੀ ਦੇਸੀ ਬੀਜ ਦੀ ਖਾਸੀਅਤ ਕੀ ਹੁੰਦੀ ਹੈ, ਜੋ ਫਸਲ ਹੁੰਦੀ ਹੈ ਉਹੀ ਬੀਜ ਹੁੰਦਾ। ਉਹਨੂੰ ਛਾਣ ਲਓ, ਜਿਹੜਾ ਬਰੀਕ ਦਾਣਾ ਉਹ ਕੱਢ ਦਿਓ, ਜਿਹੜਾ ਮਜ਼ਬੂਤ ਦਾਣਾ ਹੈ ਉਹਨੂੰ ਬੀਜ ਦਿਓ, ਤੁਹਾਡੇ ਛੋਲੇ ਉਗ ਜਾਣਗੇ। ਹੁਣ ਲੋਕ ਛੋਲੇ ਉਗਾਉਣ ਜਾ ਰਹੇ, ਸਰੋਂ ਉਗਾਉਣ ਜਾ ਰਹੇ ਹੈ। ਲਾਸਟ ਸੀਜ਼ਨ ਲੋਕਾਂ ਨੇ ਉਹ ਮੂੰਗੀ ਉਗਾਈ ਹੈ ਜਿਹੜੀ ਅਸੀਂ ਉਹਨਾਂ ਨੂੰ ਖਾਣ ਲਈ ਦਿੱਤੀ ਸੀ ਮੂੰਗੀ। ਨੈਕਸਟ ਮਤਲਬ ਸੀਜ਼ਨ 'ਚ ਸਾਰਿਆਂ ਨੂੰ ਹੌਲੀ ਹੌਲੀ ਕਰਕੇ ਤੁਹਾਡੇ ਤੱਕ ਬਾਜ਼ਾਰ ਦੇ ਵਿੱਚ ਆਉਣੀ ਸ਼ੁਰੂ ਹੋ। ਤਾਂ ਇਹ ਜਿਹੜੇ ਨਿਊਟ੍ਰੀਐਂਟਸ ਨੇ, ਕਣਕ ਦੇ ਵਿੱਚ ਨਿਊਟ੍ਰੀਐਂਟ ਹੈ, ਹਰ ਇੱਕ ਚੀਜ਼ 'ਚ ਹੈ। ਤੁਸੀਂ ਸਾਇੰਸ ਪੜ੍ਹੀ ਹੈ 10ਵੀਂ ਤੱਕ, ਫਲ ਸਬਜ਼ੀਆਂ ਦੇ ਵਿੱਚ ਜੋ ਸਾਨੂੰ ਸਰੀਰ ਨੂੰ ਚਾਹੀਦਾ ਉਹ ਹੈ।